ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆਂ ਔਰ ਆ ਨਹਿਰ ਹੈ ਜਿਹੜੀ ਸਰਦਾਰ ਜੀ ਮਾੜਾ ਸਾਈਡ ਤੇ ਹੋ ਇਹ ਪਿੱਛੇ ਇਹਦੇ ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਂਦਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾ ਬੱਲੜਵਾਲ ਕੱਲ ਆ ਨਹਿਰ ਜਿਹੜਾ ਪਿੰਡਾਂ ਲਾਗੇ ਛੰਨਾ ਛੱਲਾ ਪਛੰਨਾ ਬੱਲੜਵਾਲ ਉੱਥੇ ਟੁੱਟਾ ਪਾੜ ਪੈ ਗਿਆ ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ ਪਰ ਉਹ ਬੰਦ ਨਹੀਂ ਹੋਇਆ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ ਡੀਜੀਪੀ ਪੰਜਾਬ ਇਰੀਗੇਸ਼ਨ ਦੇ ਸੈਕਟਰੀ ਦੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਇੱਥੋਂ ਦੇ ਜਿਹੜੇ ਸਾਫਕਾ ਮੰਤਰੀ ਧਾਰੀਵਾਲ ਆ ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਆ ਉਹਦਾ ਇਹ ਭਿੰਡਿਆ ਦੇਖੋ ਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਗਲੇਨ ਦੇ ਨਾਲ ਜੀਸੀਬੀ ਦੇ ਨਾਲ ਲੋ ਘਟਾਉਂਦੇ ਰਹੇ ਯਾਰ ਰਾਤ ਲੜਾਈ ਹੋ ਚੱਲੀ ਗੋਲੀ ਚੱਲ ਚੱਲੀ ਸੀ ਲੋਕਾਂ ਦੀ ਕਿਉਂਕਿ ਦੇਖੋ ਕੁਦਰਤੀ ਆਪ ਤੇ ਕੁਦਰਤੀ ਟੁੱਟ ਜੇ ਹੋਰ ਗੱਲ ਆ ਪਰ ਜੀਸੀਬੀ ਦਾ ਇਹ ਚਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਦਾ ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ ਇਹਦੇ ਤੇ ਤੁਰੰਤ ਕਾਰਵਾਈ ਕਰੋ ਇਹਦੇ ਤੇ ਪਰਚਾ ਕਰੋ ਐਫ ਆਈ ਆਰ ਦਾ ਜਿਹੜਾ ਪੀਏ ਹੈ ਧਾਰੀਵਾਲ ਸਾਹਿਬ ਦਾ ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਆਸਤੇ ਬਣੇ ਆ ਲੋਕਾਂ ਨੂੰ ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ ਅਸੀਂ ਤੇ ਅਸੀਂ ਲੋਕਾਂ ਨੁਕਸਾਨ ਕਰਨ ਲਈ ਬਣੇ ਹਾਂ ਦੇਖੋ ਉਹਦੇ ਨਾਲ ਉਹਦੇ ਨਾਲ ਇੱਕ ਪਿੰਡ ਦਾ ਨਕਸ਼ਾ ਚੋ ਵੀ ਆਪਣਾ ਪਿੰਡ ਹੈ ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਲੈ ਕੇ ਕੇਅਰ ਕਰਦੇ ਹੁਣ ਇਧਰ ਨੂੰ ਹੋਇਓ ਆ ਬਖਾਇਓ ਜਰਾ ਕਿ ਇਧਰ ਨੂੰ ਹੋ ਕੇ ਹੁਣ ਆ ਸਾਰਾ ਇਲਾਕਾ ਡੁੱਬਣਾ ਹੈ ਇਹਦੇ ਨਾਲ ਘੱਟੋ-ਘੱਟ 40-50 ਪਿੰਡਾਂ ਦੀ ਬਦਲ ਜਿਹੜੀ ਤਬਾਹ ਹੋਣੀ ਹੈ ਕਿਉਂਕਿ ਨਹਿਰ ਦਾ ਪਾਣੀ ਸਿੱਧਾ ਉਹਨੂੰ ਫਸਲਾਂ ਚਲੇ ਗਿਆ ਬਦਲਾ ਅਗਲੇ ਬੰਨੇ ਭਰਨ ਡਿਆ ਵਾ ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇੱਥੇ ਬੜਾ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ ਇਹ ਵਿਚਾਰੇ ਆਪ ਉਧਰ ਵੀ ਵੇਖ ਲਓ ਇਧਰ ਵੀ ਵੇਖ ਲਓ ਪਬਲਿਕ ਸਾਰੀ ਖੜੀ ਆ ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈਆਂ ਰਾਤ ਦੀ ਇਹਨਾਂ ਦੱਸੋ ਜੀ ਕੀ ਲਾਤ ਹੋਈ ਹੈ ਸਰ ਆਈ ਇੱਥੇ ਆਏ ਆ ਇੱਕ ਕੰਨਿਆ ਨਾਲ ਪਟਾੰਦੇ ਆ ਕੰਨਿਆ ਨਾਲ ਪਟਾੰਦੇ ਜੇ ਤਾਂ ਇਹਨਾਂ ਨੂੰ ਰੋਕਿਆ ਸੀ ਰੋਕਿਆ ਇਹਨਾਂ ਨੂੰ ਇਹ ਰੁਕੇ ਨਹੀਂ ਗਏ ਰੁਕੇ ਨਹੀਂ ਗਏ ਇਹਨਾਂ ਨੇ ਇਹਨਾਂ ਨੂੰ ਡੱਕਿਆ ਫਿਰ ਇਹ ਸਾਡੇ ਨਾਲ ਤਾਂ ਢਾ ਆਏ ਮੋਬਾਈਲ ਜੇਬ ਤੋਂ ਕੱਢਣ ਲੱਗੇ ਇਹ ਕਹਿੰਦੇ ਮੋਬਾਈਲ ਜੇਬ ਤੇ ਬਾਲੋ ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋ ਲੈਣੇ ਆ ਫਿਰ ਉਸ ਤੋਂ ਬਾਅਦ ਅਸੀਂ ਭਾਜੀ ਉਹਨਾਂ ਨੂੰ ਫੋਨ ਕੀਤਾ ਮਨਪ੍ਰੀਤ ਉਹਨਾਂ ਨੂੰ ਤੇ ਉਹਨਾਂ ਦੇ ਡੇਰੇ ਗਏ ਜਾ ਕੇ ਉਹਨਾਂ ਨੂੰ ਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗੱਤੇ ਮਾਰੇ ਉਹ ਨਾਲ ਆਏ ਸਾਡੇ ਉਹਨਾਂ ਨੂੰ ਇਹਨਾਂ ਗੱਤੇ ਮਾਰੇ ਆ ਉਹੀ ਚਲੇ ਗਿਆ ਬਾਅਦ ਚ ਜੀਸੀਬੀ ਰਾਜ ਇਹਨਾਂ ਲਿਆਂਦੀ ਰਾਜ ਜੀਸੀਬੀ ਕਲਾਰੀ ਵੀ ਤੁਸੀਂ ਕਲਾਰੋ ਇਹਨਾਂ ਨਹੀਂ ਜੀਸੀਬੀ ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਾ ਆ ਕੇ ਤੋੜ ਕੇ ਨਾਇ ਫਿਰ ਜੀਸੀਬੀ ਖੜੀ ਹੈ ਨਾਲੇ ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਜਿਹੜੇ ਮਤਲਬ ਥੱਲੇ ਬੈਠੇ ਨੇ ਹੁਣ ਵੇਖੋ ਆ ਨਹਿਰ ਪੂਰੀ ਪਿੱਛੇ ਭਰੀ ਆਉਂਦੀ ਆ ਇਹ ਪੂਰੀ ਨਹਿਰ ਜਿਹੜੀ ਆ ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ ਹੁਣ ਇਹਦੇ ਦੇਖਦੇ ਪਰਚਾ ਕਰੋ ਤੁਰੰਤ ਪ੍ਰਸ਼ਾਸਨ ਨਾਲ ਕਰਚਾਵੇ ਸਿਰਫ ਇਹ ਜੇਈ ਆ ਜਿਹੜਾ ਇਰੀਗੇਸ਼ਨ ਵਾਲਾ ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ ਜਿਹੜਾ ਉਹਦਾ ਪੀਓ ਦੀ ਮਰਜ਼ੀ ਦੇ ਨਾਲ ਸੋ ਜੇ ਧਾਰੀਵਾਲ ਸਾਹਿਬ ਨੇ ਮਰਜ਼ੀ ਦਾ ਨਹੀਂ ਪਾਇਆ ਤਾਂ ਧਾਰੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ ਆ ਕੇ ਉਹਨੂੰ ਸਜ਼ਾ ਦੇ ਦਿੰਦੇ ਤੇ ਪਰਚਾ ਕਰਾਉਂਦੇ ਆਪ ਅਸੀਂ ਗਲਤ ਕੰਮ ਕਰਨ ਨੂੰ ਪੀਓ ਦਾ ਰੱਖਿਆ ਵੀ ਲੋਕਾਂ ਦਾ ਲਹੂ ਚੁੱਸਣੇ ਉਧਰੋਂ ਹਫਤਾ ਹੀ ਹੈ ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਦੇ ਤੁਰਿਆ ਇਹਨਾਂ ਦਾ ਪੀਓ ਜਿਹੜਾ ਲੋਕ ਡੁੱਬਣ ਦੇ ਤੁਰਿਆ ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ ਨਹੀਂ ਤੇ ਅਸੀਂ ਘਰਾਓ ਕਰਾਂਗੇ ਪਾਵੇ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ ਅਸੀਂ ਤੇ ਕੋਈ ਗੱਲ ਨਹੀਂ ਕਰਨ ਦੇ ਚਾਹੁੰਦੇ ਪਰ ਹਾਲਾਤ ਦੇਖੋ ਕੀ ਕੀਤਾ ਉਹਨੇ ਇਸ ਕੰਮ ਦਾ ਤੁਰੰਤ ਉਹਦੇ ਦੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ ਇਹ ਕਾਰਵਾਈ ਨਹੀਂ ਹੋਈ ਤੇ ਅਸੀਂ ਤੁਹਾਡਾ ਘਰਾਓ ਕਰਾਂਗੇ ਇਸ ਗੱਲ ਤੇ